ਬੜੇ ਹੀ ਵੱਡੇ ਭਾਗ ਹੋਣ ਤਾਂ ਇਹ ਵਡਭਾਗੀ ਸਮਾਂ ਪ੍ਰਾਪਤ ਹੁੰਦਾ ਹੈ। ਤੂੰ ਚਿਤ ਆਵੈ ਤੇਰੀ ਮਾਇਆ, ਹੋਏ ਦਿਆਲ ਤਾ ਸ਼ਰਧਾ ਪੂਰੀਐ। ਪਰਮਾਤਮਾ ਨਿਰੰਕਾਰ ਸੱਚੇ ਪਾਤਸ਼ਾਹ ਤਰੁੱਠੇ ਦਇਆਵਾਨ ਹੋਵੇ, ਕਿਰਪਾਵਾਨ ਹੋਵੇ ਤਾਂ ਉਹਨਾਂ ਦੀ ਸੰਗਤ ਪ੍ਰਾਪਤ ਹੁੰਦੀ ਹੈ। ਇਹ ਵਡਭਾਗੀ ਸਮੇਂ ਪ੍ਰਾਪਤ ਹੁੰਦੇ ਹਨ, ਕਿਉਂਕਿ ਆਪਾਂ ਰੋਜ਼ ਬਾਣੀ ਦੇ ਵਿੱਚ ਸਰਵਣ ਕਰਦੇ ਹਾਂ। ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਸਾਧ ਸੰਗਤ ਜੀਓ, ਜੋ ਦੇਉ ਦੀਨ ਦੁਨੀਆ ਦੇ ਮਾਲਕ ਦੀ ਜੋ ਗੁਰਬਾਣੀ ਹੈ ਨਾ, ਜਿਸ ਨੂੰ ਅਸੀਂ ਬਾਣੀ ਆਖਦੇ ਹਾਂ, ਜਿਸ ਨੂੰ ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਰੂਪ ਦੇ ਵਿੱਚ ਦੇ ਹੁਕਮ ਦੇ ਵਿੱਚ ਚੱਲ ਰਹੀ ਹੈ, ਉਹੀ ਬਾਣੀ ਸਾਨੂੰ ਸਮਝਾਉਣਾ ਕਰਦੀ ਹੈ। ਗੁਰ ਤੇਰਾ ਗੁਰੂ ਹੈ, ਉਹ ਹੀ ਪਰਮੇਸ਼ਰ ਹੈ, ਤੇ ਉਹੀ ਗੁਰੂ ਸਾਨੂੰ ਦੱਸੇਗਾ ਸਾਧ ਸੰਗਤ ਜੀਓ ਜੋ ਪਰਮੇਸ਼ਰ ਹੈ। ਰੂਪ ਹੋਵੇ ਸੋ ਪ੍ਰਸੰਨ। ਵੀ ਸੱਚੇ ਪਾਤਸ਼ਾਹ ਦੀ ਬਾਣੀ ਕਹਿੰਦੀ ਜਿਹੜਾ ਪਰਮਾਤਮਾ ਉਹ ਨਿਰੰਕਾਰ ਹੈ, ਉਹ ਤਿੰਨਾਂ ਗੁਣਾਂ ਦੇ ਵਿੱਚ ਨਹੀਂ ਆਉਂਦਾ, ਉਹ ਪਕੜ ਦੇ ਵਿੱਚ ਨਹੀਂ ਆਉਂਦਾ। ਨਾ ਉਸ ਦਾ ਕੋਈ ਰੂਪ ਹੈ, ਨਾ ਕੁਛ ਉਸ ਦਾ ਰੰਗ ਹੈ, ਨਾ ਉਸ ਦੀ ਕੁਛ ਰੇਖ ਹੈ। ਪਰ ਇਹਦਾ ਮਤਲਬ ਇਹ ਨਹੀਂ ਕਿ ਉਹ ਕਿਸੇ ਨੂੰ ਦਿਖਾਈ ਨਹੀਂ ਦਿੰਦਾ, ਕਿਸੇ ਨੂੰ ਪ੍ਰਾਪਤ ਨਹੀਂ ਹੁੰਦਾ। ਉਸ ਦੀ ਪ੍ਰਾਪਤੀ ਹੋਏਗੀ, ਪਰ ਕਿਹਨਾਂ ਨੂੰ ਹੋਏਗੀ? ਤਿਸੇ ਬੁਝਾਏ ਨਾਨਕਾ ਜਿਸ ਹੋਵੈ ਹੋਏਗਾ, ਕਿਰਪਾਵਾਨ ਹੋਏਗਾ। ਸਾਧ ਸੰਗਤ ਜੀਓ, ਅਸੀਂ ਜਿੰਨੇ ਵੀ ਜੀਵ ਇਸ ਮਾਤ ਲੋਕ ਦੇ ਵਿੱਚ ਉਸ ਪਰਮਾਤਮਾ ਕੋਲੋਂ ਸਵਾਸਾ ਰੂਪੀ ਪੂੰਜੀ ਲੈ ਕੇ, ਆ ਸਰੀਰ ਰੂਪੀ ਧਨ ਲੈ ਕੇ ਇਸ ਜਗਤ ਦੇ ਵਿੱਚ ਆਉਂਦੇ ਹਨ, ਤੇ ਅਸੀਂ ਸਾਰੇ ਹੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਧਰਮ ਦੇ ਮਾਰਗ ਤੇ ਜ਼ਰੂਰ ਚੱਲਦੇ ਹਾਂ। ਚਾਹੇ ਅਸੀਂ ਵੇਖੋ ਇੱਥੋਂ ਤੱਕ ਕਿ ਜਿਹੜੇ ਕਹਿੰਦੇ ਨੇ ਨਾਸਤਿਕ, ਜਿਹੜੇ ਕਹਿੰਦੇ ਨੇ ਪਰਮਾਤਮਾ ਨਹੀਂ ਹੁੰਦੇ, ਉਹਨਾਂ ਦੇ ਅੰਦਰ ਵੀ ਇਹ ਚਿਣਕ ਹੁੰਦੀ ਹੈ, ਕਿਤੇ ਨਾ ਕਿਤੇ ਪਰਮਾਤਮਾ ਤੜਫ ਹੁੰਦੀ ਹੈ। ਇੱਕ ਸਵਾਲ ਹੁੰਦਾ ਹੈ ਵੀ ਕਿਤੇ ਨਾ ਕਿਤੇ ਕੋਈ ਸ਼ਕਤੀ ਤਾਂ ਹੈ।
ਇਹ ਅਸੀਂ ਕਿਉਂ ਚੱਲਦੇ ਹਾਂ ਸਾਧ ਸੰਗਤ ਜੀਓ? ਚਾਹੇ ਅਸੀਂ ਮੰਦਰ ਜਾਂਦੇ ਹਾਂ, ਚਾਹੇ ਗੁਰਦੁਆਰੇ ਜਾਂਦੇ ਹਾਂ, ਚਾਹੇ ਮਸਜਿਦ, ਚਾਹੇ ਡੇਰੇ, ਕਿਤੇ ਵੀ ਧਰਮ ਦੇ ਰਸਤੇ ਤੇ ਅਸੀਂ ਜ਼ਰੂਰ ਚੱਲਦੇ ਹਾਂ। ਤੇ ਆ ਸਾਡਾ ਤਨ ਹੈ। ਤਨ ਦੋ ਰੂਪਾਂ ਦੇ ਵਿੱਚ ਬਹੁ ਗਿਣਤੀ ਦੇ ਵਿੱਚ ਸਾਨੂੰ ਦਿਖਾਈ ਦਿੰਦਾ ਹੈ, ਜਾਂ ਜਾਂ ਪੁਰਸ਼ ਦੇ ਰੂਪ ਦੇ ਵਿੱਚ। ਤੇ ਉਸੇ ਤਰ੍ਹਾਂ ਜਿਹੜਾ ਸਾਡਾ ਮਨ ਹੈ ਨਾ, ਇਹ ਰਾਮ ਦਾ ਬੱਚਾ ਹੈ, ਪਰਮਾਤਮਾ ਦਾ ਬੱਚਾ ਹੈ, ਉਸ ਵਾਹਿਗੁਰੂ ਉਸ ਅੱਲਾ ਦਾ ਇਹ ਬੱਚਾ ਹੈ। ਕਿਰਪਾ ਪਵੇ, ਦਇਆ ਹੋਵੇ ਉਸ ਪਰਮਾਤਮਾ ਦੀ, ਤਾਂ ਵਡਭਾਗੀ ਸਮਾਂ ਪ੍ਰਾਪਤ ਹੁੰਦਾ ਜੀ। ਅਸੀਂ ਲੱਖ ਕੋਸ਼ਿਸ਼ਾਂ ਕਰ ਲਈਏ, ਅਸੀਂ ਆਪਦੇ ਘਰੇ ਕੋਈ ਜੱਗ ਕਰਾਉਣਾ ਹੈ, ਸਿਮਰਨ ਕਰਵਾਉਣਾ ਹੈ, ਜਪ ਕਰਵਾਉਣਾ, ਦੁੱਖ ਦੇ ਵਿੱਚ ਇਹਦਾ ਕੋਈ ਵੀ ਹੱਥ ਨਾ ਹੋਵੇ, ਪਰ ਇਹਨੂੰ ਦੁੱਖ ਪ੍ਰਾਪਤ ਹੋਵੇ ਸਾਧ ਸੰਗਤ ਜੀਓ, ਤੇ ਫਿਰ ਇਹ ਵਿਰਾਗ ਦੇ ਵਿੱਚ ਰੋ ਕੇ ਨਾ, ਜਿਹਨੂੰ ਸੱਚੇ ਪਾਤਸ਼ਾਹ ਕਹਿੰਦੇ ਆ ਨਾ, ਕਹੇ ਰਵਿਦਾਸ ਹਾਥ ਪੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੱਚੇ ਪਾਤਸ਼ਾਹ ਕਹਿੰਦੇ ਹਨ, ਜੇ ਕੋ ਨਾਮ ਲਵੈ ਬਦਨਾਮੀ। ਕਹਿੰਦੇ ਜੇ ਕੋਈ ਇੱਥੇ ਸੱਤ ਦਾ ਨਾਮ ਲਵੇਗਾ ਨਾ, ਗੁਰੂ ਘਰ ਜਾਏਗਾ, ਮੰਦਰ, ਡੇਰੇ, ਮਸਜਿਦ ਜਾਏਗਾ, ਸੱਤ ਦਾ ਨਾਮ ਲਵੇਗਾ, ਜਪ ਕਰੇਗਾ ਨਾ, ਅੰਤਰੀਵ ਤੇ ਤੇਰੀ ਬਦਨਾਮੀ ਹੋਏਗੀ। ਵੇਖੋ ਕਿਉਂ? ਕਿਉਂਕਿ ਅਸੀਂ ਦੁਨਿਆਵੀ ਤੌਰ ਤੇ ਕੋਈ ਲੜ ਰਿਹਾ ਹੋਵੇ ਨਾ, ਜਾਂ ਕੋਈ ਗਲਤ ਬੋਲ ਰਿਹਾ ਹੋਵੇ, ਤੇ ਉਦੋਂ ਅਸੀਂ ਨਹੀਂ ਆਖਦੇ ਤੂੰ ਕੀ ਕਰ ਰਿਹਾ ਹੈ। ਜਦੋਂ ਘਰ ਦੇ ਵਿੱਚ ਕਲੇਸ਼ ਭਾਗੀ ਸਮਾਂ ਪ੍ਰਾਪਤ ਹੋਵੇ ਨਾ, ਤੇ ਸੱਚੇ ਪਾਤਸ਼ਾਹ ਅੱਗੇ ਤਰਲਾ ਪਾਉਣਾ ਚਾਹੀਦਾ। ਇਹ ਵਾਰੀ ਕਾਹਦੇ ਲਈ ਹੈ? ਪਰਮਾਤਮਾ ਨੂੰ ਮਿਲਣ ਦੇ ਲਈ। ਤੇ ਸਾਧ ਸੰਗਤ ਜੀਓ, ਸੱਤ ਦਾ ਪਰਮਾਤਮਾ ਦਾ ਹੁਕਮ ਹੈ, ਨਿਯਮ ਹੈ, ਫਰਮਾਨ ਹੈ, ਜਿੰਨਾ ਚਿਰ ਤੂੰ ਇਸ ਮਾਇਆ ਦੇ ਪਿੱਛੇ ਭੱਜੇਗਾ ਨਾ, ਇਹ ਤੇਰੇ ਤੋਂ ਹੋਰ ਦੂਰ ਹੁੰਦੀ ਜਾਏਗੀ। ਕੱਲੀ ਪੈਸਾ ਮਾਇਆ ਨਹੀਂ, ਆ ਸਾਰਾ ਕੁਝ ਹੀ ਮਾਇਆ ਹੈ। ਵੇਖੋ, ਜੇ ਅੱਜ ਸਾਡੇ ਕੋਲ ਇੱਕ ਕਾਰ ਨਹੀਂ ਹੈ, ਉੱਥੇ ਸਾਡਾ ਮਨ ਧਰਪੇਗਾ ਨਹੀਂ, ਰੱਜੇਗਾ ਨਹੀਂ, ਇਹ ਕਹੇਗਾ ਇਸ ਤੋਂ ਵੱਡੀ ਕਾਰ ਮਿਲੇ। ਜੇ ਸਾਡੇ ਕੋਲ ਘਰ ਨਹੀਂ ਹੈ ਨਾ, ਅਸੀਂ ਆਖੀਏ ਸਾਡਾ ਇਸ ਤਰ੍ਹਾਂ ਦਾ ਘਰ ਬਣ ਜਾਵੇ, ਜਦੋਂ ਉਸ ਤਰ੍ਹਾਂ ਦਾ ਘਰ ਬਣ ਜਾਏਗਾ ਨਾ, ਤੇ ਉਸ ਦੇ ਵਿੱਚ ਵੀ ਸੰਤੁਸ਼ਟ ਨਹੀਂ ਹੋਏਗਾ। ਇਹ ਕਹੇਗਾ ਇਸ ਗੱਲ ਦੀ ਕਮੀ ਰਹਿ ਗਈ ਹੈ, ਇਸ ਤਰ੍ਹਾਂ ਦਾ ਹੋਰ ਮੈਨੂੰ ਘਰ ਚਾਹੀਦਾ ਹੈ। ਸੱਚੇ ਪਾਤਸ਼ਾਹ ਆਖਦੇ ਹਨ ਵੀ ਤੇਰਾ ਜੀਵਨ ਇੰਨਾ ਕੁ ਛੋਟਾ ਹੈ, ਇੱਕ ਕਾਮਨਾ ਤੇਰੀ ਪੂਰੀ ਹੋਏਗੀ ਤੇ ਉਹ ਦਸ ਕਾਮਨਾਵਾਂ ਨੂੰ ਹੋਰ ਜਨਮ ਦੇ ਦੇਗੀ। ਇਸ ਕਰਕੇ ਤੂੰ ਜੋ ਕਰਨ ਆਇਆ ਹੈ ਉਹ ਕਰ, ਤੇ ਜਦੋਂ ਉਹ ਕਰੇਗਾ ਨਾ, ਤੇ ਮਾਇਆ ਤੇਰੇ ਪਿੱਛੇ ਭੱਜੇਗੀ। ਇੱਕ ਦਾਸ ਆਪ ਜੀ ਨੂੰ ਉਦਾਹਰਨ ਦੇ ਦੇਵੇ, ਆਪ ਪ੍ਰੈਕਟੀਕਲ ਕਰਕੇ ਦੇਖ ਲੈਣਾ ਇਸ ਸੰਸਾਰ ਦੇ ਵਿੱਚ। ਜਦੋਂ ਸੂਰਜ ਚੜ੍ਹਦਾ ਹੈ ਨਾ ਸਾਧ ਸੰਗਤ ਜੀਓ, ਪ੍ਰਕਾਸ਼ ਹੁੰਦਾ ਹੈ, ਸੂਰਜ ਚੜ੍ਹਦਾ ਹੈ ਨਾ, ਤੇ ਜਦੋਂ ਸੂਰਜ ਵੱਲ ਤੁਸੀਂ ਸਿੱਧਾ ਮੁਖ ਕਰਕੇ ਚੱਲੋਗੇ ਨਾ, ਤੇ ਤੁਹਾਡੇ ਸਰੀਰ ਦਾ ਇੱਕ ਪਰਛਾਵਾਂ ਬਣੇਗਾ। ਉਹ ਜਿਹੜਾ ਪਰਛਾਵਾਂ ਬਣੇਗਾ ਨਾ, ਜਦੋਂ ਮੁਖ ਤੁਹਾਡਾ ਸੂਰਜ ਵੱਲ ਹੋਏਗਾ ਨਾ, ਤੁਹਾਡੇ ਸਰੀਰ ਦਾ ਪਰਛਾਵਾਂ ਤੁਹਾਡੇ ਪਿੱਛੇ ਹੋਏਗਾ।
ਤੇ ਜਦੋਂ ਤੁਸੀਂ ਸੂਰਜ ਵੱਲ ਪਿੱਠ ਕਰ ਲੋਗੇ, ਉਲਟ ਦਿਸ਼ਾ ਦੇ ਚੱਲੋਗੇ, ਉਹ ਪਰਛਾਵਾਂ ਤੁਹਾਡੇ ਅੱਗੇ ਹੋਏਗਾ। ਇਹ ਤੁਸੀਂ ਕਰਕੇ ਵੇਖ ਲਿਆ ਜੇ, ਜੇ ਦਿਨ ਦੇ ਗਾਉਂਦੇ ਨਾਲ ਬਲਬ ਦੇ ਅੱਗੇ ਖੜਿਆ ਜੇ, ਜੇ ਉਹਦੇ ਵੱਲ ਮੂੰਹ ਕਰਕੇ ਕਰੋਗੇ ਖੜੋਗੇ ਤੇ ਜਿਹੜਾ ਤੁਹਾਡੇ ਸਰੀਰ ਦਾ ਪਰਛਾਵਾਂ ਤੁਹਾਡੇ ਪਿੱਛੇ ਹੋਏਗਾ, ਤੇ ਜੇ ਉਹਦੇ ਵੱਲ ਪਿੱਠ ਕਰਕੇ ਖੜੋਗੇ ਤੇ ਤੁਹਾਡੇ ਸਰੀਰ ਦਾ ਪਰਛਾਵਾਂ ਤੁਹਾਡੇ ਅੱਗੇ ਹੋਏਗਾ। ਇਹ ਕੀ ਹੈ? ਮਾਇਆ ਇੱਕ ਭੁਲੇਖਾ। ਤੇ ਇਹ ਜਿਹੜਾ ਸਰੀਰ ਦਾ ਪਰਛਾਵਾਂ ਹੈ ਨਾ, ਅਸੀਂ ਸਾਰੇ ਸੂਰਜ ਵੱਲ ਪਰਮਾਤਮਾ ਵੱਲ ਪਿੱਠ ਕਰਕੇ ਚੱਲ ਰਹੇ ਹਾਂ, ਜਿਹਨੂੰ ਆਖਦੇ ਹਨ ਮਨਮੁਖ। ਅਸੀਂ ਮਨਮੁਖਾਂ ਵਾਲਾ ਜੀਵਨ ਬਤੀਤ ਕਰ ਰਹੇ ਹਾਂ। ਜੋ ਸਾਨੂੰ ਪਰਮਾਤਮਾ ਕਹਿ ਰਿਹਾ ਉਹ ਅਸੀਂ ਨਹੀਂ ਕਰ ਰਹੇ, ਤੇ ਜੋ ਅਸੀਂ ਨਹੀਂ ਕਰਨਾ ਉਹ ਅਸੀਂ ਕਰ ਰਹੇ ਹਾਂ। ਫਿਰ ਹੋਏਗਾ ਕੀ? ਵੇਖੋ, ਜਦੋਂ ਸੂਰਜ ਵੱਲ ਅਸੀਂ ਪਿੱਠ ਕਰਕੇ ਚੱਲਾਂਗੇ ਨਾ, ਤੇ ਜਿਹੜੀ ਸਾਡੀ ਮਾਇਆ, ਜਿਹੜਾ ਸਾਡਾ ਪਰਛਾਵਾਂ ਸਾਡੇ ਅੱਗੇ ਪ੍ਰਾਪਤ ਖੜੇਗਾ ਨਾ, ਤੇ ਮਨ ਸੋਚੇ ਕਿ ਮੈਂ ਇਸ ਪਰਛਾਵੇਂ ਨੂੰ, ਇਸ ਜਿਹੜਾ ਸਾਡੇ ਸਾਹਮਣੇ ਖੜਾ ਮੈਨੂੰ ਫੜਨਾ ਹੈ ਨਾ, ਇਹ ਲੱਖ ਕੋਸ਼ਿਸ਼ ਕਰ ਲਵੇ ਪਰਛਾਵੇਂ ਨੂੰ ਫੜ ਨਹੀਂ ਸਕੇਗਾ। ਕਿਉਂ? ਕਿਉਂਕਿ ਇੱਕ ਕਦਮ ਪੱਟੇਗਾ, ਉਹ ਪਰਛਾਵਾਂ ਹੋਰ ਅੱਗੇ ਹੋ ਜਾਏਗਾ, ਹੋਰ ਅੱਗੇ ਚੱਲੇਗਾ, ਪਰਛਾਵਾਂ ਹੋਰ ਅੱਗੇ ਹੋ ਜਾਏਗਾ। ਇਹ ਕਵੇ ਇੱਕ ਇੱਕ ਕਦਮ ਪੱਟਿਆਂ ਪਰਛਾਵਾਂ ਫੜੀਂਦਾ ਨਹੀਂ, ਮੈਂ ਹੁਣ ਭੱਜਦਾ ਹਾਂ। ਜਿਵੇਂ ਦੌੜ ਲੱਗੀ ਹੈ ਨਾ, ਮੈਂ ਇੰਨਾ ਕਾਰੋਬਾਰ ਕਰ ਲਾਂ, ਮੈਂ ਇੰਨੇ ਰੁਪਈਏ ਕਮਾ ਲਾਂ, ਮੈਨੂੰ ਸ਼ਾਂਤੀ ਮਿਲ ਜਾਏਗੀ। ਉਹ ਕਹਿੰਦਾ ਜਿੰਨਾ ਮਰਜ਼ੀ ਭੱਜ, ਭੱਜ ਭੱਜ ਕੇ ਹਾਰ ਜਾਏਗਾ, ਡਿੱਗ ਪਏਗਾ, ਪਰ ਇਹਦੇ ਕੋਲੋਂ ਪਰਛਾਵਾਂ ਫੜੀਨਾ ਨਹੀਂ, ਨਹੀਂ ਨਾ ਫੜੀਨਾ। ਕੋਸ਼ਿਸ਼ ਕਰਕੇ ਵੇਖ ਲਿਆ ਜੇ ਭਾਵੇਂ, ਪਰ ਇੱਕ ਗੱਲ ਜੇ, ਫਿਰ ਜਦੋਂ ਇਹ ਕਵੇਗਾ ਨਾ, ਜਾ ਮੈਂ ਤੇਰਾ ਖਹਿੜਾ ਛੱਡਿਆ, ਮੈਂ ਹੁਣ ਤੇਰੇ ਪਿੱਛੇ ਨਹੀਂ ਭੱਜਦਾ, ਮੈਂ ਤੈਨੂੰ ਫੜਨਾ ਨਹੀਂ, ਪਰਮਾਤਮਾ ਵੱਲ ਮੁਖ ਕਰੇਗਾ ਨਾ, ਤੇ ਜਿਵੇਂ ਜਿਵੇਂ ਤੁਰੇਗਾ ਪਰਛਾਵਾਂ ਇਹਦੇ ਪਿੱਛੇ ਤੁਰੇਗਾ। ਤੁਸੀਂ ਦੇਖ ਲਿਆ ਜੇ ਸਾਧ ਸੰਗਤ ਜੀਓ, ਇਹ ਮਾਇਆ ਦੇ ਪਿੱਛੇ ਜਿੰਨਾ ਭੱਜੇਗਾ ਨਾ, ਤੇ ਮਾਇਆ ਇਹਦੇ ਹੱਥ ਨਹੀਂ ਆਉਣੀ। ਜਿਸ ਦਿਨ ਇਹਨੇ ਮਾਇਆ ਨੂੰ ਕਹਿਤਾ ਨਾ, ਜਾ ਤੇਰਾ ਖਹਿੜਾ ਛੱਡਿਆ, ਹੁਣ ਮੈਂ ਆਦੇ ਪ੍ਰਭੂ ਪ੍ਰੀਤਮ ਦੇ ਕੋਲ ਜਾਣਾ ਹੈ, ਤੇ ਮਾਇਆ ਤੇਰੇ ਪਿੱਛੇ ਆਏਗੀ। ਸਾਰੀਆਂ ਕੁਛ ਬਿਨ ਬੋਲਿਆ ਸਭ ਕੁਛ ਜਾਣਦਾ। ਚੰਗਾ ਮਾਂ ਪਿਓ ਉਹ ਹੁੰਦਾ ਹੈ, ਚੰਗੀ ਮਾਂ ਉਹ ਹੁੰਦੀ ਹੈ ਜਿਹੜੀ ਧੀ ਦੇ ਬੋਲਣ ਤੋਂ ਪਹਿਲਾਂ ਹੀ ਆਪਦੀ ਧੀ ਦੇ, ਆਪਦੇ ਬੱਚੇ ਦੇ ਬੋਲ ਜਾਣਦੀ ਹੈ ਵੀ ਮੇਰੇ ਬੱਚੇ ਨੂੰ ਕਿਹੜੀ ਚੀਜ਼ ਦੀ ਲੋੜ ਹੈ। ਤੇ ਇਹ ਤਾਂ ਦੁਨਿਆਵੀ ਗੱਲ ਹੈ, ਉਹ ਜਿਹੜਾ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ, ਉਹ ਤਾਂ ਅੰਦਰ ਦੀ ਜਾਣ ਕਰ, ਉਹਦੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦਾ ਘਾਟਾ ਨਹੀਂ। ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਜਿਹੜਾ ਪਰਮਾਤਮਾ ਪ੍ਰਭੂ ਪ੍ਰੀਤਮ ਉਹ ਨਿਰੰ ਅੰਦਰ ਇੱਕ ਭੁਲੇਖਾ ਪਾਇਆ, ਅਸੀਂ ਪਤਾ ਨਹੀਂ ਕਿੰਨੇ ਕੁ ਰੱਬ ਬਣਾਈ ਬੈਠੇ ਹਾਂ। ਜਿਹੜਾ ਪਰਮਾਤਮਾ ਜੋ ਪਕੜ ਦੇ ਵਿੱਚ ਨਹੀਂ ਆਉਂਦਾ, ਉਹ ਨਰ ਪਿੱਛੇ ਥੋੜਾ ਜਿਹਾ ਚਲੇ ਜਾਈਏ ਨਾ, ਇੰਨੀ ਲਾਈਟ, ਇੰਨਾ ਚਾਨਣਾ ਨਹੀਂ ਸੀ ਸਾਧ ਸੰਗਤ ਜੀਓ, ਉਦੋਂ ਇੰਨਾ ਚਾਨਣਾ, ਇੰਨਾ ਪ੍ਰਕਾਸ਼ ਨਹੀਂ ਸੀ। ਨਿਰੰਕਾਰ ਮਿਹਰ ਕਰੇ, ਅਸੀਂ ਸੱਚੇ ਪਾਤਸ਼ਾਹ ਜੀ ਦੇ ਹੁਕਮ ਦੇ ਵਿੱਚ ਦਾਂਗਾ। ਤੇ ਸੱਚੇ ਪਾਤਸ਼ਾਹ ਨੇ ਅਖੀਰ ਦੇ ਵਿੱਚ ਕਿਹਾ ਸੀ ਨਾ, ਗਿਆਨ ਧਿਆਨ ਜਾਂ।